ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਫਚਾਨੇ ਕੀ ਗਿਆ ਕੋਈ ਇੱਥੇ ਆ ਕੇ ਤਾਂ ਹਰ ਕੋਈ ਇਸਲਾਮ ਕਰਦਾ ਹੈ ਬਾਈ ਬੱਚਿਆਂ ਕੋਲੋਂ ਬੜੀ ਵੱਡੀ ਭੁੱਲ ਹੋਈ ਆ ਇਹ ਸਰਹੰਦ ਦੇ ਨਵਾਬ ਵਸੀਰ ਖਾਨ ਦਾ ਦਰਬਾਰ ਹੈ ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ ਚਲੋ ਬੱਚਿਓ ਨਵਾਬ ਸਾਹਿਬ ਕੋਲੋਂ ਮਾਫੀ ਮੰਗੋ। ਪਿਆਦਵਨਾਨ ਸਿਰ ਚੁਕਾ ਕੇ ਸलाम ਕਰੋ। ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ। ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵੱਸਦਾ ਹੈ।